ਹੈਂ? ਉੱਪਰੋਂ ਕਰਦੇ ਆ ਬਲੌਗ ਸ਼ੁਰੂ। ਧੁੱਪ ਕਿਤੇ ਠੰਡਾ ਦਾ ਮੌਸਮ ਹੈ ਯਾਰ। ਕੱਢ ਲਾ ਸਾਰੀ ਲੰਦ ਫੰਦ ਅੱਜ ਉਡਾਈਏ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਕਿਵੇਂ ਹੋ ਸਾਰੇ? आ गए हैं कोठे पे 15 दिन के बाद। उड़ाएंगे ਕਬੂਤਰ। ਹਰਾ ਪੋਟਾ, ਹਰੇ ਟੂਸੇ।
ਹਰਾ ਟੂਸਾ ਇੱਕ।
ਇਹ ਉਹੀ ਜਿਹੜਾ ਉਦਣ ਉਡਾਇਆ ਤਾ? ਹਾਂ, ਉਡਾ ਦੋਨਾਂ ਨੂੰ। ਗੁਲਾਬੀ ਟੂਸਿਆਂ ਵਾਲਾ ਨਵਾਂ ਉਡਾਉਣ ਲੱਗਿਆ ਭਾਈ। ਚੱਲ ਵੇ ਗੁਲਾਬੀ ਟੂਸਿਆਂ ਵਾਲਿਆ, ਕਾਲੀ ਪੂੰਛ। ਹਰਾ ਪੋਟਾ, ਹਰਾ ਟੂਸਾ। ਆ ਦੇਖਿਓ। ਆ ਚੱਲ ਚੱਲ ਚੱਲ, ਗਿਰੂਗਾ, ਗਿਰੂਗਾ ਇਹ ਤਾਂ। ਉਹ ਬਹਿ ਵੀ ਗਿਆ ਤਾਂ।
ਬਹਿ ਗਿਆ।
ਹਾਂ, ਉਹ ਗਿਰ ਗਿਆ। ਕੋਈ ਨਹੀਂ, ਕੋਈ ਨਹੀਂ, ਕੱਢ ਸਾਲਿਆਂ ਨੂੰ। ਕਿਆ ਖੂਹ ਪਟਾਉਣਾ। ਸੁਰਖਾ ਕੱਢ, ਕਾਲੀ ਕੱਛ ਵਾਲਾ ਕੱਢ। ਜਿਹੜੇ ਜਿਹੜੇ ਨਹੀਂ ਉਡਾਏ, ਕੱਢ ਦੇ ਸਾਰੇ ਹੀ ਸਾਲੇ, ਜਿੱਥੇ ਜਾਂਦੇ ਆ ਜਾਣ ਦੇ। ਗੰਦ ਪਾਇਆ ਸਾਲਿਆਂ ਨੇ ਵਾਧੂ, ਜਗ੍ਹਾ ਘੇਰੀ ਐ। ਕੱਢਦੇ ਆ ਬਾਈ ਅੱਜ ਕਬੂਤਰ 8-10 ਨਾ। ਆਹ ਕਿਹੜਾ ਹੈ?
ਕਾਲੇ ਪੱਲੇ ਵਾਲਾ।
ਕਾਲੇ ਪੱਲੇ ਵਾਲਾ, ਹਾਂ। ਤੇ ਕਾਲੀ ਕੱਛ ਵਾਲਾ ਸੁਰਖਾ ਉਡਾ ਦੇ, ਦੋਵੇਂ ਉਡਾ ਦੇ। ਲੈ, ਵੈਰੀ ਗੁੱਡ। ਚਲੋ, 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 ਚਲੋ। ਉਹ ਤਾਂ ਦੇਖ ਲੈ ਜਿਹੜਾ ਜਿਹਨੇ ਉਡਾਈ ਪੈਣਾ ਹੁੰਦਾ। ਆ ਗਿਆ ਨਾ ਪੋਟੇ ਟੂਸੇ ਵਾਲਾ। ਆਹ ਕਾਲੇ ਪੱਲੇ ਵਾਲਾ ਸੁਰਖਾ। ਆਹ ਕਾਲੀ ਗੁਲਾਬੀ ਕੱਛ, ਕਾਲੀ ਕੱਛ, ਗੁਲਾਬੀ ਕੱਛ, ਕਾਲੇ ਪੱਲੇ ਵਾਲਾ। ਹੋ ਜਾਂਦਾ ਹੈ। ਚਾਰ ਹੋ ਗਏ। ਹਾਂ, ਹਾਂ ਪੁੱਤ, ਬਹਿ ਜਾ, ਕੋਈ ਨਹੀਂ। ਜਾਏਗਾ ਹੁਣ ਕਿਤੇ, ਬਸ ਕਿਸੇ ਦੇ ਹੋਰ ਦੇ ਖੁੱਡੇ 'ਚ ਜਾਏਗਾ ਹੁਣ। ਆ ਬੈਠ ਗਿਆ, ਲੈ। ਚਲੋ ਜੀ, ਲਾਤੀ ਦਿਹਾੜੀ। ਇਹ ਉਹ ਗਿਰ ਗਿਆ ਦਰਖਤ 'ਚ, ਲੈ। ਉਹ ਵੀ ਲਾ ਗਿਆ ਦਿਹਾੜੀ, ਆ ਵੀ ਲਾ ਗਿਆ ਦਿਹਾੜੀ। ਸਵੇਰ ਦੇ ਉਡਾਏ ਨੇ, 6 ਵਜੇ ਦੇ ਦਿਹਾੜੀ ਲਾ ਗਏ ਇਹ ਤਿੰਨੇ। ਬਹਿ ਗਏ ਤਿੰਨੇ? ਹਾਂ, ਹਾਂ, ਇੱਕ ਦਰਖਤ 'ਚ ਫਸ ਗਿਆ, ਇੱਕ ਉਹ ਕੋਠੀ ਤੇ ਬਹਿ ਗਿਆ, ਇੱਕ ਆਹ ਕੋਠੀ ਤੇ। ਆਹ ਕਿਹੜੇ ਨੇ?
ਇੱਕ ਤਾਂ ਨੀਲੀ ਬੋਤਲ ਵਾਲਾ, ਇੱਕ ਗੁਲਾਬੀ ਕੱਛ ਹਰਾ ਟੂਸਾ।
ਗੁਲਾਬੀ ਕੱਛ ਹਰਾ ਟੂਸਾ ਬੜਾ ਕਬੂਤਰ, ਇਹਨੇ ਨਹੀਂ ਉੜਨਾ। ਆਪਾਂ ਕੱਢੇ ਹੀ ਨਹੀਂ ਆ ਸੀਜ਼ਨ 'ਚ ਨਾ। ਕੱਢ, ਕੱਢ, ਕੋਈ ਨਹੀਂ। ਨੀਲੀ ਬੋਤਲ ਵਾਲਾ ਤਾਂ ਸਿਰਾ ਚੀਜ਼ ਆ ਭਲਾ। ਨੀਲੀ ਬੋਤਲ ਗੁਲਾਬੀ ਝਾਲਰ, ਇਹ ਤਾਂ ਸਿਰਾ ਚੀਜ਼ ਆ। ਇਹਨੇ ਕਿਹੜਾ ਬਹਿਣਾ ਹੈ? ਇਹ ਤਾਂ ਧੂੜ ਕੱਢੇ ਆ ਕੰਮ। ਕਿੰਨੇ ਹੋ ਗਏ? ਛੇ। ਕੱਛ ਝਾਲਰ ਵਾਲਾ ਉਡਾ ਦੇ, ਦੋ ਗੇੜੇ ਕੱਢ ਆਊਗਾ, ਜਿਹੜਾ ਬਾਜੀ ਛੱਡਿਆ ਤਾਂ ਆਪਾਂ ਨੇ। ਆ ਦੇਖੋ ਬਾਈ, ਇਹਦੇ ਗੇੜੇ ਕਢਾਉਣੇ ਆ ਜੈਸੇ ਆਪਾਂ ਨੇ। ਕੱਛ ਝਾਲਰ ਵਾਲਾ ਬਾਈ, ਜਿਹੜਾ ਬਾਜੀ ਛੱਡਿਆ ਤਾਂ, ਇਹ ਜਾਨ ਚ ਆ ਹੁਣ। ਚੱਲ ਉਡਾ ਦੇ, 15-20 ਮਿੰਟ ਲਾ ਆਊਗਾ। ਕਿੰਨੇ ਹੋ ਗਏ? ਸੱਤ ਉੜ ਗਏ ਹੈ ਜੀ ਚੋਂ। ਕੱਛ ਝਾਲਰ ਵਾਲਾ ਆ ਫਿਰਦਾ ਹੈ, ਨੀਲੀ ਬੋਤਲ ਵਾਲਾ ਆ ਫਿਰਦਾ, ਇਹਨੇ ਤਾਂ ਉੜਨਾ ਹੀ ਉੜਨਾ ਭਲਾ। ਤੇ ਪੋਟੇ ਟੂਸੇ ਵਾਲਾ ਉਹ ਬੱਲੇ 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 ਬੱਲੇ, ਉਹ ਖੜ ਗਿਆ ਜਾ ਕੇ।
ਪੋਟੇ ਟੂਸੇ ਵਾਲਾ ਆਹ ਦੇ ਫਿਰਦਾ। ਅੱਛਾ, ਉਹ ਉੱਪਰ ਵੀ ਉੱਡਦੇ ਨੇ ਕਿਸੇ ਦੇ। ਇੱਕ ਕੱਛ ਟੂਸੇ ਵਾਲਾ ਫਿਰ ਕਿੱਥੇ ਗਿਆ ਬੜਾ ਕਬੂਤਰ? ਬੈਠ ਗਿਆ ਕਿ ਉੱਡਦਾ? ਦੇਖ, ਇੱਕ ਤਾਂ ਆ ਬੈਠਾ ਹੈ ਟੈਡੀ, ਇੱਕ ਉਹ ਬੈਠਾ ਕਾਲੇ ਪੱਲੇ ਵਾਲਾ, ਉਹ ਦਰਖਤ 'ਚ ਬੈਠਾ ਸੁਰਖਾ ਜਿਹਾ। ਆ ਉੱਡਦਾ ਆ, ਦੋ ਦੋ ਉੱਡਦੇ ਨੇ, ਤਿੰਨ ਬੈਠੇ ਨੇ। ਕਿੰਨੇ? ਛੇ ਹੋਏ ਨੇ ਫਿਰ। ਨਾਲੇ ਬਾਹਰਲੇ ਦਾਣੇ ਕਹਿੰਦਾ ਚੁਗਾਉਣੇ ਆ, ਨਾਲੇ ਹੋਰ ਪਾਤੇ ਦਾਣੇ ਪਾਤੇ। ਸਾਰੇ ਨਹੀਂ ਖਾਂਦੇ। ਚਲੋ ਕੋਈ ਨਹੀਂ, ਬਾਹਰ ਕੱਢ ਲਏ ਕਬੂਤਰ, ਚੁਗ ਲੈਣਗੇ। ਇਹਨਾਂ ਨੂੰ ਆਪਣਾ ਗੁੜਕਣ ਤੱਕ ਮਤਲਬ ਹੈ। ਆ ਡੱਬਾ ਸਾਲਾ ਕਿੰਨਾ ਨਿਖਰਿਆ।
ਬੈਡ ਹੈ, ਬੈਡ।
ਹਾਂ। ਤੇ ਆ ਫਿਰਦਾ ਝਾਲਰ ਵਾਲਾ, ਤੇ ਕੱਛ ਝਾਲਰ ਵਾਲਾ ਤੁਹਾਨੂੰ ਦਿਖਾਉਣਾ ਮੈਂ ਕਿੱਥੇ ਫਿਰਦਾ। ਸਹੀ ਫਿਰਦਾ ਉਹ। ਆ ਤਾਂ ਹੋਰ ਨੇ। ਆ ਫਿਰਦਾ ਕੱਛ ਝਾਲਰ ਵਾਲਾ, ਆ ਦੇਖ। ਪੋਟੇ ਟੂਸੇ ਵਾਲਾ ਆ ਫਿਰਦਾ। ਓਕੇ ਯਾਰ ਬੂਟਾਂ ਉਹ ਦੋ ਆ, ਉਹ ਬੈਠ ਗਏ ਹੁਣ ਜਾ ਕੇ। ਠੀਕ ਹੈ, ਇੱਕ ਤਾਂ ਫਿਰ ਤੁਹਾਨੂੰ ਪਤਾ ਹੀ ਆ, ਉਹ ਦਰਖਤ 'ਚ ਹੈ। ਇੱਕ ਦਾ ਨਹੀਂ ਪਤਾ ਲੱਗਿਆ। ਚਲੋ ਕੋਈ ਨਹੀਂ, ਪਤਾ ਲਗਾਉਣਾ ਵੀ ਨਹੀਂ ਆਪਾਂ ਉਹਦਾ, ਆਪੇ ਆਜੂ ਸਾਲਾ ਜਿੱਥੇ ਹੋਊ। ਆ ਰਿਹਾ ਬਣ ਬਣ ਆਉਂਦਾ ਕੱਛ ਝਾਲਰ ਵਾਲਾ, ਆ ਵੀ ਫਿਰਦਾ। ਓਕੇ ਆ, ਚਲੋ ਫਿਰੀ ਜਾਣ ਦੋ। ਦਾਣਾ ਪਾਣੀ ਹੋ ਗਿਆ ਡਨ। ਥੱਲੜਲੇ ਕਬੂਤਰਾਂ ਦਾ ਦੇਖਦੇ ਆ ਜਾ ਕੇ। ਪਹੁੰਚ ਗਏ ਆ ਬਾਈ ਆਪਾਂ ਮੋਟਰ ਤੇ, ਫਾਰਮ ਤੇ। ਤੇ ਆਪਾਂ ਥਾਰ ਇੱਥੇ ਵਾੜ ਕੇ ਦੇਖਣੀ ਆ ਯਾਰ ਚਿੱਕੜ 'ਚ, ਵੀ 4x4 ਚੱਲਿਆ ਉਹਦਾ ਕਿ ਨਹੀਂ। ਤੇ ਆ ਬੂਟੇ ਮੰਗਾ ਲਏ ਤੇ ਬੋਤਲ ਪਾਮ, ਤੇ ਆ ਫਲਾਂ ਵਾਲੇ ਨੇ। ਇੱਕ ਮੈਨੂੰ ਲੱਗਦਾ ਕਿੰਨੂਆਂ ਦਾ, ਪਤਾ ਨਹੀਂ ਸੰਤਰਿਆਂ ਦਾ, ਇੱਕ ਅਨਾਰਾਂ ਦਾ, ਇੱਕ ਪਤਾ ਨਹੀਂ ਕਾਹਦਾ, ਇੱਕ ਬੇਲ ਅੰਗੂਰਾਂ ਦੀ ਆ। ਹਾਂ, ਤੁਸੀਂ ਵੀ ਅਲਾਰਮ ਮਾਰਦੇ ਹੋ। ਕਬੂਤਰ ਤਾਂ ਮੈਨੂੰ ਇੱਥੇ ਬੈਠੇ ਲੱਗਦੇ ਨੇ ਕਿਤੇ। ਹਾਂ, ਉਹ ਫਿਰ ਰਹੇ ਨੇ। ਚਲੋ ਕੋਈ ਨਹੀਂ, ਚੂਚੇ ਇਹਦੇ ਚ ਨੇ। ਹਾਂ ਬਈ, ਕਰ ਆ ਲੈ, ਦੇਖੋ ਮੈਨੂੰ ਆਵਾਜ਼ ਸੁਣ ਕੇ ਕਿਵੇਂ ਭੱਜੇ ਆਉਂਦੇ ਆ। ਆਜੋ, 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 ਆਜੋ। ਹੈ ਨਹੀਂ ਪਰ ਕੁਛ ਖਾਣ ਨੂੰ ਮੇਰੇ ਕੋਲ। ਆ ਖੜ ਗਏ ਆ ਕੇ ਸਾਰੇ। ਕੋਈ ਨਹੀਂ, ਕੋਈ ਨਹੀਂ। ਤੇ ਚਲੋ ਦੇਖਦੇ ਆ, ਗੱਡੀ ਆ ਜਾਵੇ, ਜੱਸੂ ਲੈ ਕੇ ਆਉਂਦਾ, ਫੇਰ ਦੇਖਦੇ ਆ ਚਲਾ ਕੇ। ਚਲੋ ਬਾਈ, ਆਪਾਂ ਵੀ ਚੱਲਦੇ ਆਂ ਘਰ ਨੂੰ, ਗਰਮੀ ਆ ਬਹੁਤ। ਤੇ 4x4 ਤਾਂ ਚੱਲਿਆ ਨਹੀਂ ਆ, ਥੋੜਾ ਜਿਹਾ ਗਾਹ ਜਿਹਾ ਪਾਤਾ ਪਰੇ। ਤੇ ਚਲੋ ਕੋਈ ਨਹੀਂ, ਦੇਖਦੇ ਆਂ, ਉਹਦੀ ਸੈਟਿੰਗ ਹੋਣੀ ਵਾਲੀ ਆ, ਸੁੱਚ ਸੱਚ ਹਿੱਲੀ ਹੋਈ ਆ ਕੋਈ। ਚੱਲਦੇ ਆਂ ਘਰੇ, ਕੋਈ ਨਹੀਂ। ਇਹ ਪਹੁੰਚ ਗਏ। ਚੱਲ ਚੱਲ ਚੱਲ, ਓਏ ਹੋਏ, ਆਏ ਨਾ ਵਿੱਚ ਵੱਜਿਆ ਕਰ। ਕਬੂਤਰਾਂ ਦੇ ਬੱਚੇ ਬੁੱਚੇ ਦੇਖੀਏ ਬਾਈ, ਪਹਿਲਾਂ ਘੋੜੀ ਵੱਲ ਨਿਗਾਹ ਮਾਰ ਲਈਏ। ਹਾਂ ਵੀ ਨੂਰੀ, ਏ ਨੂਰੀ, ਹੈਂ, ਕੈਸੇ ਹੈ? ਠੀਕ ਹੈ। ਹਾਂ, ਦੂਜੀ ਮਾਰਦੀ ਹੈ ਅਲਾਰਮ। ਕਿੱਥੇ ਬੈਠੀ ਹੈ ਇਹ? ਆ ਖੜੀ ਹੈ। ਹਾਂ ਬਈ ਅੰਬਰ, ਹਾਂ ਠੀਕ ਹੈ।
ਤੇ ਇੱਧਰਲੇ ਬੱਚਿਆਂ ਵੱਲ ਮਾਰ ਲਵਾਂ ਮੈਂ ਨਿਗਾਹ, ਕਿੱਡੇ ਕਿੱਡੇ ਹੋ ਗਏ। ਦਾਣਾ ਪਾਣੀ ਇਹਨਾਂ ਨੂੰ ਪਾਤਾ, ਹੋ ਗਏ ਕਾਇਮ। ਕੱਲ੍ਹ ਨੂੰ ਖੁੱਡੇ ਸਾਫ਼ ਕਰ ਹੋਣਗੇ, ਪਰ ਇਹਨਾਂ ਵਾਲਾ ਵੀ ਕਾਇਮ ਹੈ, ਉਹ ਪੂਰਾ ਕਾਇਮ। ਓਏ ਤੂੰ ਵਿੱਚ ਨਾ ਵੜ ਜੀਂ, ਚਲ ਅੰਦਰ। ਵਿੱਚ ਹੈ ਦੇਖ, ਪੁੱਠੇ ਕੰਮ ਕਰਦੀ ਆ। ਕੀ ਹੁੰਦਾ ਮਿੱਤਰੋ? ਇੱਧਰ ਵੀ ਕਰ ਲਈਏ ਚੈਕਿੰਗ ਫਿਰ। ਬੱਚੇ ਕੋਲ ਤੋਂ ਅੱਜ ਦੇਖਣੇ ਨੇ ਮੈਂ ਅਸਲ ਤਾਂ। ਆਹ ਐਨ ਘੈਂਟ ਪਲੇ ਹੋਏ ਨੇ, ਉਹ ਵੀ ਐਨ ਘੈਂਟ ਪਲਿਆ, ਡੱਬੇ ਦਾ ਬੱਚਾ ਉਹ ਇਹਦਾ। ਆ ਵੀ ਪੂਰਾ ਘੈਂਟ ਪਲਿਆ ਹੋਇਆ, ਪੂਰੀਆਂ ਕਾਂਤਾਂ ਦਾ, ਵੈਰੀ ਗੁੱਡ। ਤੇ ਇੱਕ ਬੱਚਾ ਆ ਏ, ਇਹ ਵੀ ਪੂਰਾ ਘੈਂਟ ਪਲਿਆ ਹੋਇਆ। ਓਕੇ ਰਿਪੋਰਟਾਂ। ਖੜ ਜਾ ਤੂੰ। ਬਾਕੀ ਦੋ ਨੇ ਆਂਡੇ ਰੱਖ ਲਏ ਆ ਹੁਣ। ਉਹ ਵੀ ਬੱਚਾ ਵੱਡਾ ਹੋ ਗਿਆ, ਲੈ ਵਧੀਆ ਪਲ ਗਿਆ। ਹਾਂ ਭਾਈ, ਤੁਸੀਂ ਨੀ ਰੱਖਣੇ? ਤੁਸੀਂ ਵੀ ਰੱਖ ਲਓ ਹੁਣ। ਹਾਂ ਬਾਈ, ਚਲੋ ਓਕੇ ਰਿਪੋਰਟ ਬਾਈ। ਇਹ ਤਾਂ ਦਾਣਾ ਪਾਣੀ ਇਹਨਾਂ ਨੇ ਖਾਧਾ ਹੋਇਆ, ਪਾਣੀ ਚਲੋ ਫੇਰ ਪਾ ਦੂੰਗਾ ਇਹਨਾਂ ਨੂੰ ਇੱਕ ਵਾਰੀ। ਤੇ ਉਹ ਆਪਣੇ ਆਏ ਨਹੀਂ, ਪਤਾ ਨਹੀਂ ਕਿੱਧਰ ਨੇ ਚਾਰੇ। ਲੈ ਛਤਰੀ ਖਾਲੀ ਹੈ, ਉੱਡਦਾ ਵੀ ਨਹੀਂ ਕੋਈ। ਤਿੰਨ ਤਾਂ ਅੰਦਰ ਕਰਤੇ ਤੇ ਉਹ ਪਤਾ ਨਹੀਂ ਕਿਹਦਾ ਉੱਡਦਾ, ਤਿੰਨ ਅੰਦਰ ਕਰਤੇ ਤੇ। ਚਲੋ ਦੇਖਦੇ ਆਂ ਬਾਕੀ ਮੋਟਰ ਤੇ ਮੈਂ ਗੇੜਾ ਮਾਰ ਕੇ ਆਉਣੇ ਆ। ਹੁਣ ਗਰਾਊਂਡ ਪਹੁੰਚ ਗਏ ਬਾਈ। ਉਹ ਕਟਰ ਜਿਹਾ ਫੇਰਨਾ ਤਾਂ, ਤੇ ਮੈਂ ਕਿਹਾ ਚੱਲ ਕਮੈਂਟ ਬੋਲ ਦਿੰਨੇ ਆ ਆਪਾਂ। ਆ ਇੰਨਾ ਘਾਹ ਵੱਢਿਆ ਦੇਖ ਲਓ ਗਰਾਊਂਡ 'ਚੋਂ, ਕੁਛ ਉੱਧਰ ਰੱਖਿਆ ਹੋਇਆ। ਕਮੈਂਟ ਬੋਲੀਏ ਪਹਿਲਾਂ ਤਾਂ। ਖੁਸ਼ੀ ਕਬੂਤਰ ਬਾਈ, ਮੈਂ ਮੋਹਰ ਬੱਪੀ ਉਸਤਾਦ ਆ ਮੇਰਾ, ਜੋੜਾ ਗਿਫਟ ਕਰਾਂਗੇ। ਚੈਨਲ ਕਰ ਲਿਓ ਬਾਈ ਦਾ ਸਬਸਕ੍ਰਾਈਬ। ਜਸਵੀਰ ਸਿੰਘ, ਹਰਸ਼ ਪੰਧੇਰ, ਮਨਜੋਤ ਧਾਲੀਵਾਲ, ਹਰਸ਼ ਸਿੰਘ, ਜਸਵੀਰ ਸਿੰਘ, ਸੰਦੀਪ ਸਿੱਧੂ, ਕੁਲਵੰਤ ਸਿੰਘ। ਸਰਪੰਚ ਸਾਹਿਬ, ਦੋ ਬੱਚੇ ਲੈਣੇ, ਵੱਧ ਘਟਾ ਲਿਓ। ਕੋਈ ਨਾ ਕੁਲਵੰਤ ਵੀਰੇ, ਤੁਹਾਨੂੰ ਜਵਾਬ ਹੈ ਜਿੰਨੇ ਮਰਜ਼ੀ। ਲਵਪ੍ਰੀਤ ਸਿੰਘ ਬ੍ਰਦਰ, ਮੇਰਾ ਵਲੌਗ ਦੇਖਿਓ ਕੱਲ੍ਹ, ਰੋਣਾ ਆ ਗਿਆ। ਹਾਂਜੀ ਹਾਂ ਵੀਰੇ। ਤਾਰੀ ਬਾਈ, ਡੇਰੇ ਵਾਲੇ ਬਾਬਾ ਦਵੱਲੇ। ਹਾਂ ਵੀਰੇ, ਬਚ ਗਏ ਹਲੇ ਤਾਂ। ਸੁਰਿੰਦਰ ਭਾਰਦਵਾਜ, ਮੋਹਨ ਸਿੰਘ, ਮੋਹਨ ਸਿੰਘ। ਰਾਜਪੁਰਾ ਛਤਰੀ ਕਹਾਂ ਪਰ ਮਿਲਤੀ ਹੈ? ਵੀਰੇ ਤੈਨੂੰ ਦੱਸਿਆ ਤਾਂ ਹੈਗਾ ਯਾਰ, ਬਰਡ ਮਾਰਕੀਟ ਆ ਉੱਥੇ। ਮਮਨ ਸੋਮਲ, ਲਵਪ੍ਰੀਤ ਸਿੰਘ, ਅਸੀਲ ਬੱਚਿਆਂ ਦੇ ਹੱਥ ਫੇਰਿਆ ਕਰੋ। ਜਰੂਰ ਜਰੂਰ ਵੀਰੇ। ਸੈਣੀ ਲਵਦੀਪ, ਸ਼ੌਂਕੀ ਮਹਿਰਾ, ਸੁਖਦੀਪ ਸਿੱਧੂ, ਸੰਜੋਤ ਸਿੰਘ ਸੰਧੂ। ਧੰਨਵਾਦ ਬਈ ਇੰਨੇ ਕਮੈਂਟ ਕਰਨ ਲਈ। ਫੁੱਲ ਫੱਲ ਦੇਖੋ ਆ ਗਏ ਲੈ। ਚਲੋ ਜੀ ਮਿੱਤਰੋ, ਵਲੌਗ ਦੀ ਕਰ ਦਈਏ ਐਂਡਿੰਗ। ਨੌਜਵਾਨ ਚੋਬਰ ਵੀ ਫਿਰਦੇ ਆ ਤੇ ਕਟਰ ਫੇਰ ਦਈਏ। ਮਿਲਦੇ ਆ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੇ ਵਲੌਗ 'ਚ।